ਮੌੜ ਮੰਡੀ ਦੇ ਲੋਕ ਸੀਵਰੇਜ ਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ, ਜਿਸ ਕਾਰਨ ਸਥਾਨਕ ਲੋਕਾਂ ਦਾ ਜਿਉਣਾ ਕਾਫੀ ਮੁਸ਼ਕਿਲ ਹੋਇਆ ਪਿਆ ਹੈ। ਸੜਕ ਤੇ ਇਕੱਠੇ ਹੋਏ ਇਸ ਗੰਦੇ ਪਾਣੀ ਕਾਰਨ ਬਿਮਾਰੀਆਂ ਦਾ ਖਤਰਾ ਵੀ ਬਣਿਆ ਹੋਇਆ ਹੈ। ਸਥਾਨਕ ਲੋਕਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਵਿਕਾਸ ਦੇ ਵੱਡੇ ਵੱਡੇ ਦਾਅਵੇ ਤਾਂ ਕੀਤੇ ਜਾ ਰਹੇ ਨੇ, ਪਰ ਇਹਨਾਂ ਦਾਅਵਿਆਂ ਦਾ ਮੌੜ ਮੰਡੀ ਵਿਖੇ ਕੋਈ ਵੀ ਅਸਰ ਨਹੀਂ ਵਿਖਾਈ ਦੇ ਰਿਹਾ ਅਤੇ ਉਹਨਾਂ ਨੂੰ ਭਾਰੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਹਾਲਾਤ ਤਾਂ ਜੀ ਤੁਹਾਨੂੰ ਦੇਖ ਹੀ ਰਹੇ ਹੈਗੇ, ਬਹੁਤ ਬੁਰੇ ਹਾਲਾਤ ਨੇ ਜੀ। ਤੇ ਬਹੁਤ ਮੰਨ ਲਾ ਮੈਨੂੰ ਤਾਂ ਲੱਗਦਾ ਨਹੀਂਗਾ ਕਿ ਬਹੁਤ ਮਾੜੀ ਜ਼ਿੰਦਗੀ ਅਸੀਂ ਇਸ ਬਤੀਤ ਕਰ ਰਹੇ ਹਾਂ। ਹਰ ਵਕਤ ਬੱਚਿਆਂ ਨੂੰ ਸਕੂਲ ਛੱਡਣਾ ਪੈਂਦਾ ਹੈਗਾ, ਬਜ਼ੁਰਗ ਦਵਾਈ ਬੂਟੀ ਲੈਣ ਜਾਂਦੇ ਨੇ, ਇੱਥੇ ਮੁਹੱਲਾ ਕਲੀਨਿਕ ਹੈਗਾ, ਇੱਥੇ ਦਵਾਈ ਲੈਣ ਆਉਂਦੇ ਨੇ, ਉੱਥੇ ਆਰਓ ਹੈਗਾ, ਉਹ ਦੇਖੋ ਆਰਓ ਕਿਹੜੇ ਤਰ੍ਹਾਂ ਡਿੱਬਿਆ ਪਿਆ, ਬਜ਼ੁਰਗ ਪਾਣੀ ਲੈਣ ਆਉਂਦੇ ਨੇਗੇ। ਤੇ ਬਹੁਤ ਮਾੜੇ ਹਾਲਾਤ ਨੇ, ਵੱਧ ਤੋਂ ਬਦਤਰ ਜ਼ਿੰਦਗੀ ਜੀ ਰਹੇ ਹਾਂ ਅਸੀਂ।
ਕੀ ਕਹਿ ਰਿਹਾ ਸਿਸਟਮ, ਪ੍ਰਸ਼ਾਸਨ ਕੀ ਕਹਿੰਦਾ?
ਪ੍ਰਸ਼ਾਸਨ ਦੇ ਤਾਂ ਧਿਆਨ 'ਚ ਹੀ ਹੈਗਾ ਜੀ, ਪ੍ਰਸ਼ਾਸਨ ਨੂੰ ਪਤਾ ਹੀ ਹੈ, ਇਸ ਟਾਈਮ ਸਾਰਾ ਪ੍ਰਸ਼ਾਸਨ ਨੂੰ ਪਤਾ ਹੈਗਾ। ਗਵਰਨਮੈਂਟ ਨੇ ਇੱਥੇ ਗ੍ਰਾਂਟ ਵੀ ਕਹਿੰਦੇ ਸੀ ਗਿਆਰਾਂ ਸੌ ਪੱਚੀ ਕਰੋੜ ਬਠਿੰਡੇ ਜ਼ਿਲ੍ਹੇ ਨੂੰ ਦਿੱਤਾ ਹੈਗਾ ਸੀਵਰੇਜ ਵਾਸਤੇ, ਪੱਚੀ ਛੱਬੀ ਕਰੋੜ ਰੁਪਇਆ ਕਹਿੰਦੇ ਮੌੜ ਆਪਣੇ ਨਗਰ ਕੌਂਸਲ ਨੂੰ ਆਇਆ। ਮੈਨੂੰ ਤਾਂ ਲੱਗ ਨਹੀਂ ਰਿਹਾ ਵੀ ਇੱਥੇ ਲੱਗ ਰਿਹਾ ਮੌੜ 'ਚ।
ਪਿੰਡ ਦੇ ਹਾਲਾਤ ਬਹੁਤ ਖਰਾਬ ਨੇ ਜੀ। ਜਦੋਂ ਵੀ ਬਾਰਿਸ਼ ਹੁੰਦੀ ਹੈ ਜੀ, ਪਹਿਲਾਂ ਸੀਵਰੇਜ ਦਾ ਪਾਣੀ ਤਾਂ ਇਹ ਕਾਮਯਾਬ ਨਹੀਂ ਜਿਹੜਾ ਸੀਵਰੇਜ ਪਾਇਆ ਜੀ, ਬਹੁਤ ਸਮੱਸਿਆ, ਉਹਨਾਂ ਦਾ ਪਾਣੀ ਟੂਟੀਆਂ 'ਚ ਮਿਕਸ ਹੋ ਕੇ ਆ ਰਿਹਾ ਹੈ। ਬਾਕੀ ਜਦੋਂ ਕੋਈ ਮਾੜਾ ਜਿਹਾ ਵੱਧ ਮੀਂਹ ਪੈ ਜੇ ਉਦੋਂ ਘਰਾਂ 'ਚ ਵੀ ਵੜ ਜਾਂਦਾ, ਨਹੀਂ ਆਮ ਇੱਥੇ ਖੜਾ ਰਹਿੰਦਾ ਜੀ। ਇਹਤੇ ਕੋਈ ਇਹਦੀ ਸੁਣਵਾਈ ਨਹੀਂ, ਕੋਈ ਪੁੱਛ ਪੜਤਾਲ ਨਹੀਂ ਜੀ, ਤੇ ਇਹਦੇ ਬਾਰੇ ਮਤਲਬ ਕਿ ਵੀ ਕੋਈ ਧਿਆਨ ਨਹੀਂ ਦੇ ਰਿਹਾ ਇੱਧਰ।
ਕਿਹੜਾ ਮੁਹੱਲਾ, ਕਿੱਥੇ ਖੜੇ ਆਪਾਂ?
ਇਹ ਵਾਰਡ ਨੰਬਰ ਤਿੰਨ ਤੇ ਚਾਰ ਹੈ ਜੀ।
ਹੂੰ।
ਹਾਂ ਜੀ।
ਕਿੰਨੇ ਟਾਈਮ ਦੇ ਹਾਲਾਤ ਇਹ ਨੇ?
ਇਹ ਮਤਲਬ ਕਿ ਵੀ ਹੈਗੇ ਪੰਜ ਦਸ ਸਾਲ ਦੇ ਐਂ ਚੱਲਦਾ ਆਉਂਦਾ ਜੀ, ਤੇ ਆ ਹੁਣ ਤਾਂ ਦੋ ਚਾਰ ਸਾਲ ਦਾ ਤਾਂ ਜਮਾਂ ਹੀ ਵੱਧ ਹੈ ਜੀ, ਜਿਵੇਂ ਜਿਵੇਂ ਹਾਂ ਉਹ ਹੋਈ ਜਾਂਦਾ ਜੀ।
ਠੀਕ।
ਹਾਂ, ਉਹਦਾ ਕਾਰਨ ਮਤਲਬ ਕਿ ਲੋਕਾਂ ਨੂੰ ਬਿਮਾਰੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ ਕਿ ਉਨ- ਕੋਲੇ ਡਿਸਪੈਂਸਰੀ ਹੈ, ਮੁਹੱਲਾ ਕਲੀਨਿਕ ਆ, ਤੇ ਆਰਓ ਵੀ ਆ ਕੋਲੇ, ਪਾਣੀ ਜਿਹੜਾ ਉਹ ਆਰਓ ਵਾਲਾ ਵੀ ਉਹਦੇ ਚ ਮਿਕਸ ਹੁੰਦਾ ਜੀ, ਸੀਵਰੇਜ ਦਾ ਟੂਟੀਆਂ 'ਚ ਵੀ ਹੁੰਦਾ ਜੀ। ਜੇ ਕੋਈ ਬਿਮਾਰੀ ਵਾਲਾ ਕੋਈ ਦਵਾਈ ਲੈਣ ਜਾਂਦਾ, ਕੋਈ ਮਾਈ ਭਾਈ, ਪਿੰਡ ਦੀਆਂ ਭੈਣ ਕੁੜੀਆਂ ਕਤਰੀਆਂ, ਕੋਈ ਵੀ ਉੱਥੇ ਮੁਸ਼ਕਲ ਹੈ ਉਹਨਾਂ ਨੂੰ ਲੰਘਣ ਦਾ ਪਾਣੀ।